ਕੱਲ ਮਿਤੀ 27 5 2025 ਨੂੰ ਵਕ ਤਕਰੀਬ 10 ਵਜੇ ਮੰਚੰਦਾ ਗਲੀ ਸ਼ਟਾ ਦੇ ਰੇ ਵਿੱਚ ਇੱਕ ਗੋਲੀ ਚੱਲੰਦੀ ਘਟਨਾ ਵਾਪਰੀ ਸੀ ਜਦੋਂ ਪੁਲਿਸ ਨੂੰ ਤਲਾਸ਼ ਮਿਲੀ ਤਾਂ ਸ਼੍ਰੀ ਵਿਨੋਦ ਕੁਮਾਰ ਐਸ ਐਚ ਓ ਸ਼ਟਾ ਆਪਣੀ ਪੁਲਿਸ ਪਾਰਟੀ ਜਿਵੇਂ ਮੌਕੇ ਤੇ ਪਹੁੰਚੇ ਮੌਕੇ ਤੇ ਤਸਦੀਕ ਕਰਨ ਉਪਰੰਤ ਪਾਇਆ ਗਿਆ ਕਿ ਇੱਕ ਪ੍ਰਿੰਸ ਮਟੂ ਨਾਂ ਦਾ ਵਿਅਕਤੀ ਉਸ ਦੇ ਘਰ ਜਿਹੜਾ ਜਨਦਨ ਦੀ ਪਾਰਟੀ ਚੱਲ ਰਹੀ ਸੀ ਜਿੱਥੇ ਉਸ ਦੇ ਦੋਸਤ ਦੀਪ ਕੁਦੀਪੂ ਮਨਪ੍ਰੀਤ ਸਿੰਘ ਮਨੋ ਵਰਪੇ ਸਿੰਘ ਹੋਪੀ ਕੁਸਪਰੀ ਸਿੰਘ ਬਿੱਲਾ ਇਕਲੇ ਇਕੱਲੇ ਹੋਇਆ ਸਤੇ ਲਾਲਾ ਨਾ ਦੇ ਨੌਜਵਾਨ ਤੇ ਅਰਨਜੇ ਸਿੰਘ ਮਨੀਤਨੀਆਂ ਉਸ ਦੇ ਨਾਲ 3-4 ਹੋਰ ਸਾਥੀ ਆਏ ਹੋਏ ਸੀ ਉੱਥੇ ਜਨਮ ਦਿਨ ਦੀ ਪਾਰਟੀ ਕਰ ਰਹੇ ਸੀ ਕਿਸੇ ਬਣਾਣੇ ਨਾਲ ਉੱਥੇ ਟਕਰਾਅ ਹੋ ਗਿਆ ਤੇ ਝਗੜਾ ਹੋ ਗਿਆ ਜਿੱਦ ਇੱਕ ਪਾਸਿਓਂ ਪ੍ਰਿੰਸ ਮੱਟੂ ਵਾਲੇ ਪਾਸਿਓਂ ਦੀਪੂ ਜੀਪੂ ਹੋਦਰ ਦੇ ਸਾਥੀਆਂ ਨੇ ਗੋਲੀ ਚਲਾਈ ਤੇ ਦੂਸਰੇ ਪਾਸਿਓਂ ਅਰਨਜਨ ਅਰਨਜੇ ਸਿੰਘ ਮਨੀਤਨੀਆਂ ਨੇ ਗੋਲੀ ਚਲਾਈ ਜੋ ਇਹਦੇ ਵਿੱਚ ਅਰਨਜੇ ਸਿੰਘ ਮਨੀਤਨੀਆਂ ਜ਼ਖਮੀ ਹੋਇਆ ਪਰ ਦੂਸਰੀ ਤਰ੍ਹਾਂ ਦੀਪਕਾ ਦੀਪੂ ਜਖਮੀ ਆਇਆ ਪੁਲਸ ਪਾਰਟੀ ਵੱਲੋਂ ਜਿਹੜਾ ਵਾ ਦੋਨਾਂ ਧਿਰਾਂ ਦੇ ਖਿਲਾਫ ਮਕਦਮਾ ਨੰਬਰ 100 ਮਿਤੀ 28/5/22 ਅੰਡਰ ਸੈਕਸ਼ਨ 100 190 199 ਡੀ ਐਨ ਐਸ ਅੱਤੇ 25 ਐਰਮਰਕ थाना ਚੜ੍ਹਤਲ ਦੇ ਦਰਜ ਦਸਤਾਵੇਜ਼ ਅਕਿ ਇਹਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਜਿਦੇ ਵਿੱਚ ਇੱਕ ਪ੍ਰਿੰਸ ਮੱਟੂ ਆ ਇੱਕ ਨਵਾਲ ਗਿਆ ਤੇ ਤੀਸਰਾ ਇੱਕ ਲਵੇ ਹੁੰਦਾ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਉਹਨਾਂ ਦੇ ਘਰਾਂ ਤੇ ਰੇਡ ਕੀਤੇ ਜਾ ਰਹੇ ਨੇ ਜਲਦੀ ਇਹਨਾਂ ਬਾਕੀ ਲੋਕਾਂ ਨੂੰ ਗ੍ਰਿਫਤਾਰ ਕਰਕੇ ਅਤੇ ਵਾਰਦਾਤ ਦੇ ਵਿਚਕਾਰ ਗੈੜਾ اسلحਾ ਬਰਾਮਦ ਕਰਕੇ ਇਹਨਾਂ ਨੂੰ ਇਹਨਾਂ ਗਲਾਗਮੂਨ ਸਰਬੰਧੀ ਕਾਰਵਾਈ ਕੀਤੀ ਜਾਊਗੀ ਇਹ ਕ੍ਰਾਈਮ ਦੇਗੇ 0 ਡਾਲਰ ਨੀਤੀ ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਸਖਤ ਕਾਰਵਾਈ ਦੇ ਹੁਕਮ ਜਿਗੇ ਨੇ ਤੇ ਬਾਕੀ ਲੋਕਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ